ਸਰੋ ਮਹੱਲਾ ਪੰਜਵਾ ਮੋਹਿ ਦੁਹਾਗਨ ਆਪ ਸੀ ਗਾਰੀ ਰੂਪ ਰੰਗ ਦੇ ਨਾਮ ਸਵਾਰੀ ਮਿਟਿਓ ਦੁਖ ਅਰ ਸਗਲ ਸੰਤਾਪ ਗੁਰ ਹੋਏ ਮੇਰੇ ਮਾਈ ਬਾਪ ਸਖੀ ਸਹੇਰੀ ਨਿਰਗਰਸਤ ਆਨੰਦ ਕਰ ਕਿਰਪਾ ਭੀਟੇ ਮੋਹਿ ਕੰਤ ਰਹਾਉ ਤਪਤ 부ਜੀ ਪੂਰਨ ਸਭ ਆਸਾ ਮਿਟੇ ਅੰਧੇਰ ਭਏ ਪਰਗਾਸਾ ਅਰਹਦ ਸ਼ਬਦ ਅਚਰਜ ਬਿਸਮਾਦ ਗੋਪੂਰਾ ਪੂਰਾ ਪ੍ਰਸਾਦ ਜਾ ਕਉ ਪ੍ਰਗਟ ਭਏ ਗੋਪਾਲ ਤਾ ਕੈ ਦਰਸ਼ਨ ਸਦਾ ਨਿਹਾਲ ਸਰਬ ਗੁਣਾ ਤਾ ਕੈ ਬਹੁਤ ਨਿਧਾਨ ਸਰਬ ਗੁਣਾ ਇਥੇ ਵਿਸਰਾਮ ਐ ਤਾ ਕੈ ਬਹੁਤ ਨਿਧਾਨ ਜਾ ਕਉ ਸਤਗੁਰ ਦੀਓ ਨਾਮ ਜਾ ਕਉ ਭੇਟਿਓ ਠਾਕੁਰ ਆਪਣਾ ਮਾਨ ਤਨ ਸੀਤਲ ਹਰ ਹਰ ਜਪਨਾ ਕਹ ਨਾਨਕ ਜੋ ਜਾਨ ਪ੍ਰਭ ਪਾਏ ਤਾ ਕੀ ਰੇਨਾ ਬਿਰਲਾ ਕੋ ਪਾਏ ਹਰ ਆ ਮਹੱਲਾ ਪੰਜਵਾ ਚਿਤਵਤ ਪਾਪ ਨ ਆਲਕ ਆਵੇ ਚਿਤਵਤ ਪਾਪ ਤੇ ਵਿਸਰਾਮ ਲਾਉਣਾ ਹੈ ਨ ਆਲਕ ਆਵੇ ਬੇਸੁਆ ਭਜਤ ਕਿਛ ਨਹਿ ਸ਼ਰਮ ਆਵੇ ਬੇਸੁਆ ਭਜਤ ਕਿਛ ਨਹਿ ਸ਼ਰਮ ਆਵੇ ਸਾਰੂ ਦਿਨਸ ਮਜੂਰੀ ਕਰੈ ਹਰ ਸਿਮਰਨ ਕੀ ਵੇਲਾ ਬੱਜਰ ਸਿਰ ਪਰ ਹੈ ਜੀ ਵੇਲਾ ਪਤਿ ਵਿਸਰਾਮ ਲਾਉਣਾ ਹੈ ਔਰ ਸਿਮਰਨ ਕੀ ਵੇਲਾ ਬੱਜਰ ਸਿਰ ਪਰੈ ਮਾਇਆ ਲੱਗ ਭੂਲੋ ਸੰਸਾਰ ਮਾਇਆ ਲੱਗ ਭੂਲੋ ਸੰਸਾਰ ਆਪ ਭੁਲਾਇਆ ਪੁਲਾਵਣ ਹਾਰੈ ਰਾਤ ਰਹਿਆ ਬਿਰਥਾ ਬਿਉਹਾਰ ਰਹਾਉ ਪੀਖਤ ਮਾਇਆ ਰੰਗ ਵਿਹਾਈ ਪੀਖਤ ਪੱਤੇ ਵਿਸਰਾਮ ਲਾਉਣਾ ਹੈ ਪੀਖਤ ਮਾਇਆ ਰੰਗ ਵਿਹਾਈ ਗੜਬੜ ਕਰੈ ਕੌਡੀ ਰੰਗ ਲਾਏ ਗੜਬੜ ਇਕੱਠਾ ਹੀ ਗੜਬੜ ਕਰੈ ਕੌਡੀ ਰੰਗ ਲਾਏ ਅੰਧ ਵਿਹਾਰ ਬੰਦ ਮਨ ਤਾਵੇ ਅੰਧ ਵਿਹਾਰ ਇਥੇ ਵਿਸਰਾਮ ਹੈ ਬੰਦ ਮਨ ਤਾਵੇ ਕਰਨ ਹਾਰ ਨ ਜੀ ਮਹ ਆਵੇ ਕਰਨ ਹਾਰ ਪਤੀ ਵਿਸਰਾਮ ਹੈ ਕਰਤ ਕਰਤ ਏਵ ਹੀ ਦੁੱਖ ਪਾਇਆ ਪੂਰਨ ਹੋਤ ਨ ਕਾਰਜ ਮਾਇਆ ਪੂਰਨ ਹੋਤ ਨ ਕਾਰਜ ਮਾਇਆ ਕਾਮ ਕ੍ਰੋਧ ਲੋਭ ਮਨ ਲੀਨਾ ਤੜਫ ਮੂਆ ਜੋ ਜਲ ਬਿਨ ਮੀਨਾ ਜਿਸ ਕੇ ਰਾਖੇ ਹੋਏ ਹਰ ਆਪ ਹਰ ਹਰ ਨਾਮ ਸਦਾ ਜਪ ਜਾਪ ਸਾਧ ਸੰਗ ਹਰ ਕੇ ਗੁਣ ਗਾਇਆ ਨਾਨਕ ਸਤਗੁਰ ਪੂਰਾ ਪਾਇਆ ਪਰੋ ਮਹੱਲਾ ਪੰਜਵਾ ਆਪਣੀ ਦਇਆ ਕਰੇ ਸੋ ਪਾਏ ਹਰ ਕਾ ਨਾਮ ਮਨ ਵਸਾਏ ਸਾਚ ਸਬਦ ਹਿਰਦੇ ਮਨ ਮਾਹੇ ਜਨਮ ਜਨਮ ਕੇ ਖੇਲ ਵਿਖ ਜਾਹੇ RAM ਨਾਮ ਜੀਵ ਕੋ ਆਧਾਰ ਗੋਪਰ ਪ੍ਰਸਾਦ ਜਪੋ ਨਿਤ ਪਾਈ ਤਾਰ ਲਏ ਸਾਗਰ ਸੰਸਾਰ ਰਹਾਉ ਜਿਨ ਕਉ ਲਿਖਿਆ ਹਰ ਏਹੋ ਨਿਦਾਨ ਸੇ ਜਨ ਦਰਸੇ ਜਨ ਦਰਗਹਿ ਪਾਵਹਿ ਮਾਨ ਸੂਖ ਸਹਿਜ ਆਨੰਦ ਗਉਣ ਗਾਉ ਆਨੰਦ ਪਤਿ ਵਿਸਰਾਮ ਲਾਦੂ ਸੂਖ ਸਹਿਜ ਆਨੰਦ ਗਉਣ ਗਾਉ ਸੁਖ ਸਹਿਜ ਆਨੰਦ ਗੂੰਗਾਓ ਅਗੈ ਮਿਲੇ ਨਿਥਾਵੇ ਥਾਓ ਅਗੈ ਮਿਲੇ ਨਿਥਾਵੇ ਥਾਓ ਹੰਦਿ ਥਾਵੇ ਇਲਾਣ ਹਲ ਜੁਗਹਿ ਜੁਗੰਤਰ ਇਹੋ ਤਤਸਾਰ ਜੁਗਹਿ ਜੁਗੰਤਰ ਇਥੇ ਵਿਸਰਾਮ ਹੈ ਇਹੋ ਤਤਸਾਰ ਹਰਿ ਸਿਮਰਣਾ ਸਾਚਾ ਵਿਚਾਰ ਜਿਸ ਲੜ ਲਾਏ ਲੈ ਸੋ ਲਾਗੈ ਜਿਸ ਲੜ ਲਾਇ ਲਏ ਇਤਿ ਵਿਸਰਾਮ ਸੋ ਲਾਗੈ ਜਨਮ ਜਨਮ ਕਾ ਸੋਇਆ ਜਾਗੈ ਤੇਰੇ ਭਗਤ ਭਗਤਨ ਕਾ ਆਪ ਆਪਣੀ ਮਹਿਮਾ ਆਪੇ ਜਾਪ ਜੀਅ ਜੰਤ ਸਭ ਤੇਰਾ ਹਾਥ ਨਾਨਕ ਕੇ ਪ੍ਰਭ ਸਾਧ ਹੀ ਸਾਥ ਰਾਉ ਮਹੱਲਾ ਪੰਜਵਾ ਨਾਮ ਹਮਾਰਾ ਅੰਤਰਜਾਮੀ ਨਾਮ ਹਮਾਰਾ ਆਵੈ ਕਾਮੀ ਰੋਮ ਰੋਮ ਰਵਿਆ ਹਰ ਨਾਮ ਗੁਰਪੂਰੈ ਸਤਗੁਰ ਪੂਰੈ ਸਤਗੁਰ ਪੂਰੈ ਤੀਨੋ ਦਾਨ ਨਾਮ ਰਤਨ ਮੇਰੇ ਪੰਡਾਰ ਅਗਮ ਅਮੋਲਾ ਅਪਰ ਅਪਾਰ ਰਹਾਉ ਨਾਮ ਹਮਾਰਾ ਨਿਹਚਲ ਧਨੀ ਨਾਮ ਕੀ ਮਹਿਮਾ ਸਭ ਮਹਿਬਣੀ ਨਾਮ ਹਮਾਰਾ ਪੂਰਾ ਸਾਹ ਨਾਮ ਹਮਾਰਾ ਬੇਪਰਵਾਹ ਨਾਮ ਹਮਾਰਾ ਭੋਜਨ ਭਾਉ ਨਾਮ ਹਮਾਰਾ ਮਨ ਕਾ ਸਵਾਉ ਨਾਮ ਨਾ ਵਿਸਰੈ ਸੰਤ ਪ੍ਰਸਾਦ ਨਾਮ ਲੈਤ ਅਨਹਦ ਪੂਰੇ ਨਾਦ ਰਾਗ ਕਿਰਪਾ ਤੇ ਨਾਮ ਨਉ ਨਿਧ ਪਾਈ ਗੁਰ ਕਿਰਪਾ ਤੇ ਨਾਮ ਸਿਉ ਬਾਣ ਆਈ ਭਾਨਵੰਤੇ ਸੇਈ ਪ੍ਰਧਾਨ ਤਨਵੰਤੇ ਸੀ ਨਾਨਵੰਤੇ ਸੇਈ ਪ੍ਰਧਾਨ ਨਾਨਕ ਜਾ ਕੈ ਨਾਮ ਨਿਧਾਨ ਪਰੋ ਮਹੱਲਾ ਪੰਜਵਾ ਤੂੰ ਮੇਰਾ ਪਿਤਾ तू है मेरा माता तू मेरे जीए प्राण सुख दाता तू मेरे जीए प्राण निति विश्राम लाउना है सुख दाता तू मेरा ठाकुर हो दास तेरा तुझ बिना अवर नहीं को मेरा कर कृपा करो प्रबदात ਤੂੰ ਮਰੀ ਉਸਤਤ ਕਰਾਉ ਦਿਨ ਰਾਤ ਰਹਾਉ ਹਮ ਤੇਰੇ ਜੰਤ ਤੂੰ ਬਜਾਵਨਹਾਰਾ ਹਮ ਤੇਰੇ ਭਿਖਾਰੀ ਦਾਨ ਦੇਹਦਾ ਤਾਰਾ ਤਉ ਪਰਸਾਦ ਰੰਗ ਰਸ ਮਾਣੇ ਘਾਟ ਘਟ ਅੰਤਰ ਤੁਮਹ ਸਮਾਣੇ ਤੁਮਰੀ ਕਿਰਪਾ ਤੇ ਜਪੀਐ ਨਾਉ ਸਾਧ ਸੰਗ ਤੁਮਰੀ ਗੁਣ ਗਾਉ ਤੁਮਰੀ ਦਇਆ ਤੇ ਹੋਏ ਦਰਦ ਬਿਨਾਸ਼ ਤੁਮਰੀ ਮਾਇਾ ਤੇ ਕਮਲ ਬਿਗਾਸ ਹਾ ਬਲਿਹਾਰ ਜਾਉ ਗੁਰਦੇਵ ਸਫਲ ਦਰਸਨਾ ਜਾ ਕੀ ਨਿਰਮਲ ਸੇਵਾ ਦਇਆ ਕਰੋ ਠਾਕੁਰ ਪ੍ਰਭ ਮੇਰੇ ਗੁਣ ਗਾਵੇ ਨਾਨਕ ਨਿਤ ਤੇਰੇ ਪੈਰਾ ਮਹੱਲਾ ਪੰਡਵਾ ਸਾਬ ਤੇ ਊਚ ਜਾ ਕਾ ਦਰਬਾਰ ਸਦਾ ਸਦਾ ਤਾਕੋ ਜੁਹਾਰ ਊਚੇ ਤੇ ਊਚਾ ਜਾ ਕਾ ਥਾਨ ਕੋਠ ਅਗਾ ਮਿਟਹਿ ਹਰ ਨਾਮ ਕੋਟ ਨਹੀਂ ਹੈ ਕੋਟ ਕੋਟ ਅਗਾ ਮਟਹਿ ਇਥੇ ਵਿਸਰਾਮ ਲਾਉਣਾ ਹੈ ਹਰ ਨਾਮ ਤੇਸ ਸਰਣਾਈ ਸਦਾ ਸੋਖ ਹੋਏ ਕਰ ਕਿਰਪਾ ਜਾ ਕੋ ਮਿਲੈ ਸੂਇ ਰਹਾਉ ਜਾ ਕੇ ਕਰਤਬ ਲਖੇ ਨ ਜਾਹੀ ਇਹ ਕਰਤਬ ਹੀ ਬੋਲਣਾ ਕਰਤਬ ਨਹੀਂ ਕਹਿਣਾ ਜਾ ਕੇ ਕਰਤਬ ਲਖੇ ਨ ਜਾਹੀ ਜਾ ਕਾ ਪ੍ਰਵਾਸਾ ਸਭ ਘਟਮਾ ਹੈ ਪ੍ਰਗਟ ਭਇਆ ਸਾਧੂ ਕੈ ਸੰਗ ਭਗਤ ਭਗਤ ਅਰਾਧਾ ਹੈ ਸਾਧੂ ਕਹੀ ਜੰਨਾ ਇੱਥੇ ਦੱਦਾ ਲਈ ਜੰਨਾ ਇੱਥੇ ਗੱਗਾ ਹੈਗਾ ਉੱਥੇ ਘੱਗਾ ਸੰਗ ਕਹੀ ਜੰਨਾ ਇਹ ਧਿਆਨ ਨਾਲ ਬੋਲਨਾ ਹੈ ਪ੍ਰਗਟ ਭਇਆ ਸਾਧੂ ਕੈ ਸੰਗ ਗੱਗੇ ਨਾਲ ਪ੍ਰਗਟ ਭਇਆ ਸਾਧੂ ਕੈ ਸੰਗ ਭਗਤ ਅਰਾਧਾ ਹੈ ਅਣਦਨ ਰੰਗ ਦੀਦੇ ਟੋਟ ਨਹੀਂ ਭੰਡਾਰ ਦੀਦੇ ਪਦ ਤੇ ਵਿਸਰਾਮ ਹੈ ਦੀਦੇ ਟੋਟ ਨਹੀਂ ਭੰਡਾਰ ਕਿਨ ਮਹਤਾਬ ਉਥਾਪਨ ਹਾਰ ਜਾ ਕਾ ਹੁਕਮ ਨ ਮੇਟੈ ਕੋਈ ਸਿਰ ਪਾਤ ਸਾਹਾ ਸਾਚਾ ਸੋਏ ਜਿਸ ਕੀ ਓਟ ਤਿਸੈ ਕੀ ਆਸਾ ਦੁਖ ਸੁਖ ਹਮਰਾ ਤਿਸ ਹੀ ਪਾਸਾ ਰਾਖ ਲੀਨੋ ਸਭ ਜਾਣ ਕਾ ਪੜਦਾ ਨਾਨਕ ਤਿਸ ਕੀ ਉਸਤਤ ਕਰਦਾ